ਨਾਲ ਗਿਆ, ਵਾਪਸ ਚਲਾ ਗਿਆ। 12 ਪੋਹ ਦਾ ਦਿਨ ਚੜ੍ਹਿਆ। 12 ਪੋਹ ਦੇ ਦਿਨ ਦੇ ਅੰਦਰ ਅੱਜ ਨਵਾਬ ਸ਼ੇਰ ਖਾਨ ਮਲੇਰਕੋਟਲਾ ਵੀ ਆਇਆ। ਕਚਹਿਰੀ ਲੱਗੀ, ਸਾਹਿਬਜ਼ਾਦੇ ਆਏ ਨੇ, ਆਉਂਦਿਆਂ ਸਾਰ ਫਤਿਹ ਬੁਲਾਈ। ਦੀਵਾਨ ਸੁੱਚਾ ਨੰਦ ਨੇ ਆਖਿਆ, ਸ਼ੇਰ ਖਾਨ ਨਵਾਬ ਸਾਹਿਬ, ਤੁਹਾਡੇ ਭਰਾ ਚਮਕੌਰ ਦੇ ਯੁੱਧ ਵਿੱਚ ਮਾਰੇ ਗਏ ਨੇ, ਮਾਰਨ ਵਾਲਾ ਕੋਈ ਹੋਰ ਨਹੀਂ ਸੀ, ਇਹਨਾਂ ਦੋਵਾਂ ਬੱਚਿਆਂ ਦਾ ਪਿਓ ਆ ਗੁਰੂ ਗੋਬਿੰਦ ਸਿੰਘ। ਤੇ ਤੁਹਾਡੇ ਕੋਲ ਬੜਾ ਸੁਨਹਿਰੀ ਮੌਕਾ, ਇਹਨਾਂ ਦੋਵਾਂ ਬੱਚਿਆਂ ਨੂੰ ਕਤਲ ਕਰੋ ਤੇ ਆਪਣੇ ਭਰਾ ਦਾ ਬਦਲਾ ਲੈ ਲਓ। ਤੇ ਨਵਾਬ ਸ਼ੇਰ ਖਾਨ ਮਲੇਰਕੋਟਲਾ ਨੇ ਆਖਿਆ, "अगर बदला ही लेना होगा हम लेंगे बाप से, खुदा हमें महफूज रखे ऐसे पाप से।" ਬਈ ਮੈਂ ਇਹ ਪਾਪ ਨਹੀਂ ਕਰ ਸਕਦਾ। ਜੇ ਮੇਰੇ ਭਰਾ ਲੜਿਆ ਮੈਦਾਨੇ ਜੰਗ 'ਚ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣ ਮਾਰ ਕੇ ਮਾਰ ਦਿੱਤਾ ਹੈ, ਤੇ ਸੂਰਮਿਆਂ ਦਾ ਕੰਮ ਹੈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਮੇਰਾ ਭਰਾ ਚੜ੍ਹ ਕੇ ਗਿਆ ਸੀ, ਉਹਨਾਂ ਨੇ ਚੜ੍ਹੇ ਨੂੰ ਲਾਹ ਲਿਆ, ਕਿੱਡੀ ਗੱਲ। ਜੇ ਕਿਤੇ ਗੁਰੂ ਗੋਬਿੰਦ ਸਿੰਘ ਨਾਲ ਮੇਰਾ ਮੱਥਾ ਲੱਗਾ, ਮੈਂ ਵੀ ਲੜਾਂਗਾ। ਪਰ ਮਰਦਾਨਗੀ ਇਹ ਗੱਲ ਕਹਿੰਦੀ ਏ ਵੀ ਨਾ ਔਰਤ ਤੇ ਵਾਰ ਕਰੋ ਤੇ ਨਾ ਬੱਚੇ ਤੇ ਕਰੋ, ਨਾ ਖਾਲੀ ਹੱਥ ਤੇ ਕਰੋ, ਨਾ ਡਿੱਗੇ ਤੇ ਕਰੋ, ਨਾ ਭੱਜੇ ਜਾਂਦੇ ਤੇ ਕਰੋ, ਨਾ ਪਿੱਛੋਂ ਵਾਰ ਕਰੋ। ਮੈਂ ਇਹਨਾਂ ਬੱਚਿਆਂ ਦੇ ਉੱਤੇ ਵਾਰ ਨਹੀਂ ਕਰ ਸਕਦਾ। ਤੇ ਤੁਹਾਨੂੰ ਵੀ ਨਸੀਹਤ ਹੈ, ਜੇ ਤੁਸਾਂ ਇਹਨਾਂ ਨੂੰ ਕੋਈ ਹੋਰ ਅਜ਼ਾਬ ਦਿੱਤੇ ਤੇ ਅੱਲਾ ਮੀਆਂ ਪਾਕ ਨੇ ਤੁਹਾਨੂੰ ਵੀ ਬੜੇ ਅਜ਼ਾਬ ਦੇਣੇ ਆ। ਆਖਰਾਤ ਵਾਲੇ ਦਿਨ ਤੁਹਾਡੇ ਉੱਤੇ ਵੀ ਬੜੇ ਅਜ਼ਾਬ ਨਾਜ਼ਲ ਹੋਣਗੇ। ਤੇ ਜੇ ਤੁਸੀਂ ਖੁਦਾ ਦੇ ਖੌਫ ਵਾਲੇ ਹੋ ਤੇ ਇਹਨਾਂ ਬੱਚਿਆਂ ਨੂੰ ਛੇਤੀ ਛੇਤੀ ਰਿਹਾਅ ਕਰ ਦਿਓ, ਨਹੀਂ ਤੇ ਨਾ ਇਹ ਤਖਤ ਰਹਿਣਗੇ, ਨਾ ਤਖਤਾਂ ਦੇ ਮਾਲਕ ਰਹੋਗੇ। ਇਹ ਪਾਪ ਜਿਹੜਾ ਤੁਹਾਡੀ ਰਿਆਸਤ ਨੂੰ ਲੈ ਬਹੇਗਾ। ਪਾਪ ਤੁਸੀਂ ਪਹਿਲਾਂ ਹੀ ਕਰ ਚੁੱਕੇ ਹੋ। ਕਾਮਨ ਲੋੜੈ ਸੋਇਨਾ ਰੂਪਾ, ਮਿੱਤਰ ਲੋੜੇਨ ਸੋ ਖਾਧਾ ਤਾ, ਨਾਨਕ ਪਾਪ ਕਰੈ ਤਿਨ ਕਾਰਨ, ਜਾਸੀ ਜਮਪੁਰ ਬਾਧਾ। ਕਾਹਦੇ ਵਾਸਤੇ ਪਾਪ ਕਰ ਰਹੇ ਹੋ? ਵੀ ਤਖਤ ਦੇ ਮਾਲਕ ਬਣੇ ਰਹੀਏ, ਦਿੱਲੀ ਤੋਂ ਸ਼ਾਬਾਸ਼ ਮਿਲੇ। ਕਹਿਣ ਲੱਗੇ, ਇਹਨਾਂ ਬਾਦਸ਼ਾਹਾਂ ਦਾ ਖੌਫ ਪਏ ਰੱਖਨੇ ਹੋ, ਜਿਹੜਾ ਸਾਰਿਆਂ ਦੇ ਦਿਲ ਦੇ ਤਖਤ ਤੇ ਰਾਜ ਕਰਨ ਵਾਲਾ ਬੇਤਾਜ ਬਾਦਸ਼ਾਹ ਅੱਲਾ ਮੀਆਂ ਪਾਕ ਆ, ਉਹਦੇ ਨਾਲ ਅਜ਼ਾਬ ਤੋਂ ਡਰੋ। ਸਾਹਿਬਜ਼ਾਦਿਆਂ ਨੂੰ ਤੁਸਾਂ ਪਹਿਲਾਂ ਹੀ ਬੜਾ ਪਾਪ ਕੀਤਾ, ਦੁੱਖ ਦਿੱਤੇ ਨੇ, ਬਿਰਧ ਮਾਤਾ ਨੂੰ ਦੁੱਖ ਦਿੱਤੇ ਨੇ, ਸਜ਼ਾ ਤੁਹਾਨੂੰ ਇਹਨਾਂ ਦੀ ਬੜੀ ਮਿਲਣੀ, ਹੋਰ ਪਾਪ ਨਾ ਕਮਾਓ। ਸੂਬਾ ਸਰਹੰਦ ਵਜ਼ੀਰ ਖਾਨ ਕਹਿਣ ਲੱਗਾ ਬਈ ਮੇਰੀਆਂ ਬੜੀਆਂ ਫੌਜਾਂ ਮਾਰੀਆਂ ਗਈਆਂ ਨੇ ਚਮਕੌਰ ਦੇ ਯੁੱਧ ਅੰਦਰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਰੀਆਂ, ਬੜਾ ਬੜਾ ਨੁਕਸਾਨ ਹੋਇਆ। ਤੇ ਮੈਂ ਇਹਨਾਂ ਨੂੰ ਸਜ਼ਾ ਦੇਣੀ, ਜਾਂ ਇਸਲਾਮ 'ਚ ਲੈ ਕੇ ਆਉਣਾ ਜਾਂ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ।
ਮੁਹੰਮਦ ਸ਼ੇਰ ਖਾਨ ਮਲੇਰਕੋਟਲਾ ਨੇ ਆਖਿਆ, ਜੇ ਤੁਸੀਂ ਇਹ ਕਰਮ ਕਰਨਾ, ਫਿਰ ਅੱਜ ਤੋਂ ਬਾਅਦ ਨਾ ਮੈਂ ਆਪਣੇ ਪਰਗਣੇ ਦਾ ਮਾਮਲਾ ਤਾਰਨਾ ਤੁਹਾਨੂੰ, ਤੇ ਨਾ ਹੀ ਮੈਂ ਤੁਹਾਡੇ ਕਦੇ ਅੱਜ ਤੋਂ ਬਾਅਦ ਇਸ ਸਰਹੰਦ ਸੂਬੇ ਦੇ ਅੰਦਰ ਆ ਕੇ ਸ਼ਿਰਕਤ ਕਰਨੀ। ਨਾਰਾਜ਼ਗੀ ਜ਼ਾਹਰ ਕਰਕੇ ਤੇ ਉੱਠ ਕੇ ਚਲਾ ਗਿਆ। ਜਾਂਦਾ ਜਾਂਦਾ ਕੁਝ ਕਹਿ ਰਿਹਾ ਸੀ, ਐ ਅੱਲਾ ਮੀਆਂ ਪਾਕ, ਮੈਂ ਤੌਹੀਦ ਤੇ ਫਿਦਾ ਆ, ਮੈਂ ਨੇਕੀ ਪਸੰਦ ਬੰਦਾ ਵਾਂ, ਮਹਾਰਾਜ ਕਿਰਪਾ ਕਰਨੀ ਕਿ ਇਹਨਾਂ ਬੱਚਿਆਂ ਉੱਤੇ ਤੂੰ ਆਪ ਰਾਖੀ ਕਰਨੀ, ਇਹਨਾਂ ਦੇ ਵਾਰਸ ਰਹਿਣਾ ਖੁਦਾ, ਇਹ ਪਾਪੀਆਂ ਦੇ ਚੁਗਲ 'ਚ ਫਸ ਗਏ। ਦੁਆ ਕਰਕੇ ਚਲਾ ਗਿਆ। ਇਸ ਤੋਂ ਬਾਅਦ ਕਾਜੀ ਨੂੰ ਸੱਦਿਆ ਗਿਆ। ਸਾਰੇ ਬੈਠੇ ਆ ਤੇ ਦੀਵਾਨ ਸੁੱਚਾਨੰਦ ਕਹਿਣ ਲੱਗਾ, ਸਾਹਿਬਜ਼ਾਦਿਓ, ਤੁਹਾਡੇ ਕੋਲ ਕੁਝ ਸਮਾਂ ਬਾਕੀ ਹੈ, ਤੁਸੀਂ ਇਸਲਾਮ ਵਿੱਚ ਆ ਜਾਓ ਤੇ ਜੋ ਤੁਸੀਂ ਮੰਗ ਰਹੇ ਹੋ ਤੁਹਾਨੂੰ ਦਿੱਤਾ ਜਾਂਦਾ, ਨਹੀਂ ਤੇ ਤੁਹਾਡੀ ਮੌਤ ਮੁਕੱਰਰ ਹੋ ਚੁੱਕੀ, ਤੁਸੀਂ ਮਰਨਾ ਹੀ ਮਰਨਾ। ਸਾਹਿਬਜ਼ਾਦੇ ਕਹਿਣ ਲੱਗੇ ਵੀ ਠੀਕ ਆ ਦੀਵਾਨ ਸਾਹਿਬ, ਮੌਤ ਜਿਹੜੀ ਆ ਖੁਦਾ ਮੀਆਂ ਅੱਲਾ ਮੀਆਂ ਪਾਕ ਦੇ ਹੱਥ ਵਿੱਚ ਆ, ਬੰਦਾ ਨਹੀਂ ਕਿਸੇ ਨੂੰ ਮਾਰਦਾ, ਆਪ ਪਾਵਣ ਹਾਰ ਆਪੇ ਹੀ ਮਾਰਦਾ। ਤੇ ਇੰਨੀ ਦੇਰ ਤੱਕ ਕੋਲ ਕਾਜੀ ਸੀ, ਉਹ ਕਹਿਣ ਲੱਗੇ, ਕਾਜੀ ਸਾਹਿਬ, ਫਤਿਹ ਬੁਲਾਉਣ ਵਾਲਿਆਂ ਨੂੰ ਫਤਵਾ ਜਾਰੀ ਕਰੋ। ਕਾਜੀ ਨੇ ਫਤਵਾ ਜਾਰੀ ਕਰ ਦਿੱਤਾ। 12 ਪੋਹ ਵਾਲੇ ਦਿਨ, ਇੱਕ ਦਿਨ ਪਹਿਲਾਂ ਮੌਤ ਦੀ ਸਜ਼ਾ ਸੁਣਾਈ ਵੀ ਜਦੋਂ ਮੌਤ ਸਜ਼ਾਏ ਮੌਤ ਸੁਣਾ ਦਿੱਤੀ ਨਾ, ਤੇ ਹੋ ਸਕਦਾ ਰਾਤ ਆਪਾਂ ਰੱਖਣਾ ਇਹਨਾਂ ਨੂੰ, ਜਾਣ ਬੁੱਝ ਕੇ ਸੁਣਾਈ ਗਈ ਵੀ ਕੱਲ ਨੂੰ ਆਪਣੇ ਆਪ ਮੰਨ ਜਾਣਗੇ, ਸਮਝੌਤਾ ਕਰ ਲੈਣਗੇ। ਕਾਜੀ ਨੇ ਸਜ਼ਾ ਸੁਣਾਈ, ਕਹਿਣ ਲੱਗੇ ਵੀ ਇਹ ਬੱਚੇ ਬਾਗੀ ਆ, ਬਾਗੀਆਂ ਦਾ ਖੂਨ ਜੇ ਧਰਤੀ ਤੇ ਡੁੱਲ ਗਿਆ ਤੇ ਬੜੀ ਬਗਾਵਤ ਪੈਦਾ ਹੋ ਜਾਏਗੀ, ਇਹਨਾਂ ਨੂੰ ਜਿਉਂਦੇ ਜੀ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਏ।